Punjab ਵਿੱਚੋਂ ਅੱਜ ਵੀ ਬਹੁਤ ਵੱਡੀ ਸੰਖਿਆ ਵਿੱਚ ਜਿਹੜੇ ਨੌਜਵਾਨ ਹੈਗੇ ਆ, ਉਹ ਵਿਦੇਸ਼ ਵਿੱਚ ਜਾਣਾ ਚਾਹੁੰਦੇ ਆ, ਜਿਸ ਕਰਕੇ ਚੀਟਿੰਗ ਦੇ ਮਾਮਲੇ ਜਿਹੜੇ ਆ ਲਗਾਤਾਰ ਵੱਧ ਰਹੇ ਨੇ ਔਰ ਡਾਲਰ ਦੀ ਚਾਹਤ ਵਿੱਚ ਲੋਕੀ ਚੀਟਿੰਗ ਤੋਂ ਵੀ ਡਰ ਨਹੀਂ ਰਹੇ ਆ। ਹਾਲਾਂਕਿ ਪੁਲਿਸ ਕਾਫੀ ਕੰਟਰੋਲ ਕਰਨ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਦੀ ਕੋਸ਼ਿਸ਼ ਕਰ ਰਹੀ ਆ, ਪਰ ਪੁਲਿਸ ਨੂੰ ਉਨੀ ਕਾਮਯਾਬੀ ਨਹੀਂ ਮਿਲ ਰਹੀ। ਪਰ ਅਸੀਂ ਤੁਹਾਨੂੰ ਦੱਸ ਦਈਏ, ਬਾਹਰ ਵਾਲੇ ਹਾਲਾਤ ਵੀ ਕੋਈ ਜ਼ਿਆਦਾ ਅੱਛੇ ਨਹੀਂ ਆ ਵੀ ਆਪਾਂ ਇਹ ਕਹੀਏ ਵੀ ਜਾਂਦੇ ਸਾਰ ਉੱਥੇ ਡਾਲਰ ਜਿਹੜੇ ਆ ਵਰਸਣੇ ਸ਼ੁਰੂ ਹੋ ਜਾਂਦੇ ਆ। ਅਜਿਹਾ ਬਾਹਰ ਕੁਝ ਨਹੀਂ ਹੈਗਾ। ਸਾਡੇ ਨਾਲ ਅਸ਼ਵਨੀ ਕੁਮਾਰ ਤਿਵਾੜੀ ਜੀ ਆ, ਜਿਹੜੇ ਕਿ 55 ਸਾਲ ਪਹਿਲਾਂ ਮਤਲਬ ਕਿ ਜਰਮਨ ਚ ਆਏ। ਅੱਜ ਹਾਲਾਂਕਿ ਇਹ ਕਈ ਹੋਟਲਾਂ ਦੇ ਇੱਥੇ ਮਾਲਕ ਹੈਗੇ ਆ ਔਰ ਅਸੀਂ ਤੁਹਾਨੂੰ ਦੱਸ ਦਈਏ, ਫਰੈਂਕਫਰਟ ਜਿਹੜੀ ਫੋਰਨ ਐਡਵਾਈਜ਼ਰ ਕੌਂਸਲ ਹੈ, ਐਡਵਾਈਜ਼ਰੀ ਕੌਂਸਲ ਹੈ, ਉਸ ਦੇ ਇਹ ਚੇਅਰਮੈਨ ਵੀ ਰਹੇ ਨੇ ਔਰ ਪਹਿਲੇ ਇੰਡੀਅਨ ਚੇਅਰਮੈਨ ਰਹੇ ਨੇ। ਇਹ ਇੱਕ ਬਹੁਤ ਵੱਡੀ ਗੱਲ ਹੈ ਵੀ ਪਹਿਲੀ ਵਾਰ ਇੰਡੀਆ ਦਾ ਕੋਈ ਬੰਦਾ ਜਰਮਨ ਵਿੱਚ ਜਾ ਕੇ, ਫਰੈਂਕਫਰਟ ਵਿੱਚ ਜਾ ਕੇ ਤੇ ਜਿਹੜੀ ਉੱਥੇ ਦੀ ਫੋਰਨ ਵੈਲਫੇਅਰ ਕਮੇਟੀ ਆ, ਉਸ ਦਾ ਚੇਅਰਮੈਨ ਬਣਿਆ ਹੋਵੇ। ਆਪਾਂ ਤਿਵਾੜੀ ਸਾਹਿਬ ਨਾਲ ਗੱਲਬਾਤ ਕਰਦੇ ਆ, ਦੇਖਦੇ ਆ ਉਹਨਾਂ ਨੂੰ ਕਿਹੜੀਆਂ ਹਾਲਾਤਾਂ ਵਿੱਚ ਇੰਡੀਆ ਤੋਂ ਨਿਕਲਣਾ ਪਿਆ, ਕਿਹੜੇ-ਕਿਹੜੇ ਹਾਲਾਤਾਂ ਵਿੱਚ ਗੁਜ਼ਰਨਾ ਪਿਆ। ਹਾਲਾਂਕਿ ਅੱਜ ਉਹ ਬਹੁਤ ਅੱਛੀ ਸਥਿਤੀ 'ਚ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਤਿਵਾੜੀ ਸਾਹਿਬ, ਪਹਿਲਾਂ ਤਾਂ ਤੁਹਾਡਾ DainikSavera ਤੇ ਬਹੁਤ-ਬਹੁਤ ਸਵਾਗਤ ਹੈ।
Thank you.
Tiwari ਸਾਹਿਬ, ਜਿੱਦਾਂ ਮੈਂ ਗੱਲਬਾਤ ਕੀਤੀ ਹੈ, ਇੰਡੀਆ ਵਿੱਚੋਂ ਅੱਜ ਵੀ ਬਹੁਤ ਵੱਡੀ ਸੰਖਿਆ 'ਚ ਲੋਕੀ ਬਾਹਰ ਜਾਣਾ ਚਾਹੁੰਦੇ ਆ। ਲੋਕਾਂ ਨੂੰ ਲੱਗਦਾ ਹੈ ਕਿ ਬਾਹਰ ਜਦੋਂ ਅਸੀਂ ਨਿਕਲ ਜਾਂਦੇ ਆ ਤਾਂ ਡਾਲਰਾਂ ਦੀ ਬਰਸਾਤ ਹੁੰਦੀ ਆ। ਇਹ ਕਿੰਨੀ ਕੁ ਗੱਲ ਸੱਚੀ ਹੈ?
ਇਹ ਗੱਲ ਕੋਈ ਸੱਚੀ ਨਹੀਂ ਜੀ। ਇੱਥੇ ਆ ਕੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਕਿ ਜਿਹੜੇ ਆਪਣੇ ਇੱਥੋਂ ਦੀਆਂ ਕਲਰਡ ਫੋਟੋਆਂ ਦੇਖ ਕੇ ਕਹਿ ਦਿੰਦੇ ਨੇ ਬਾਹਰ ਦੇਖੋ ਜੀ ਕੀ ਪਿਆ, ਇਹ ਬਿਲਕੁਲ ਗਲਤ ਹੈ। ਇੱਥੇ ਆ ਕੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਕਿ ਅਸੀਂ ਇੱਥੇ ਆ ਕੇ ਜਿਹੜੇ ਕਿ ਅਸੀਂ ਆਪਣਾ ਦੇ ਘਰ ਦਾ ਕਾਫੀ ਦਾ ਕੱਪ ਵੀ ਕਦੇ ਜੂਠਾ ਨਹੀਂ ਚੱਕਿਆ ਸੀਗਾ, ਉਹ ਸਾਨੂੰ ਇੱਥੇ ਆ ਕੇ ਲੋਕਾਂ ਦੇ ਬਰਤਨ ਮਾਂਜਣੇ ਧੋਣੇ ਪਏ ਆ ਕੇ। ਉਹ ਬਰਤਨ ਧੋਣ ਦੇ ਨਾਲ ਉਹ ਲੈਂਗੁਏਜ ਵੀ ਨਹੀਂ ਆਉਂਦੀ ਸੀਗੀ, ਉਹਨਾਂ ਦੇ ਨਾਲ ਸਾਨੂੰ ਅੱਗੇ ਇਹੋ ਜਿਹੇ ਬੜੇ ਮੁਸ਼ਕਿਲ ਕੰਮ ਕਰਨੇ ਪਏ, ਮਜ਼ਦੂਰੀ ਕਰਨੀ ਪਈ। ਜਿਵੇਂ ਕਿ ਬਾਹਰ ਜਾ ਕੇ ਆਪਣੇ 10 10 ਰੁਪਈਏ ਲੈਂਦੇ ਸਨ ਮਜ਼ਦੂਰੀ ਦੇ, ਇਸੇ ਤਰ੍ਹਾਂ ਦੇ ਇਹ ਕੰਮ ਕੀਤੇ। ਇਹ ਕੰਮ ਕਰਕੇ ਸੱਚ ਫਿਰ ਮਿਹਨਤ ਹਰ ਜਗ੍ਹਾ ਤੇ ਕਰਨੀ ਪੈਂਦੀ ਹੈ। ਇਹ ਮਿਹਨਤ ਜਿਹੜੀ ਨੇ, ਮੈਂ ਤਾਂ ਅੱਜ ਤੱਕ ਇਹ ਸੋਚਦਾ ਕਿ ਜਿਹੜੀ ਇੰਡੀਆ ਦੇ ਵਿੱਚ ਵੀ ਕੀਤੀ ਜਾਵੇ ਨਾ, ਅੱਜ ਕੱਲ੍ਹ ਇੰਡੀਆ ਦੇ ਬੰਦਾ ਉੱਥੇ ਵੀ ਇੰਨਾ ਹੀ ਕਾਮਯਾਬ ਹੋ ਸਕਦਾ ਹੈ। ਔਰ ਅੱਜ ਕੱਲ੍ਹ ਦੇ ਹਾਲਾਤ ਦੇ ਵਿੱਚ ਮੈਂ ਤਾਂ ਕਹਿੰਦਾ ਬਾਹਰ ਜਾਣ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਇੰਡੀਆ ਦੇ ਵਿੱਚ ਮਿਹਨਤ ਕਰੋ, ਮਿਹਨਤ ਦਾ ਫਲ ਹਮੇਸ਼ਾ ਹਰ ਜਗ੍ਹਾ ਤੇ ਮਿਲਦਾ ਹੈ। ਇਹ ਜਿਹੜੇ ਡਾਲਰ ਹੈ ਨਾ ਤੁਹਾਨੂੰ, ਇਹ ਡਾਲਰ ਦੇ ਤੁਸੀਂ ਇਹਨੂੰ ਇਕੁਅਲ ਕਰੋ ਤੇ ਤੁਹਾਨੂੰ ਇੰਡੀਆ ਦੇ ਵਿੱਚ ਉਸ ਹਿਸਾਬ ਨਾਲ ਸੈਲਰੀ ਤੁਹਾਨੂੰ ਮਿਲ ਸਕਦੀ ਹੈ। ਤੇ
ਤਿਵਾੜੀ ਸਾਹਿਬ, ਮੈਂ ਵਿੱਚ ਟੋਕਣਾ ਚਾਹੁੰਦਾ, ਪਹਿਲੇ ਤਾਂ ਮੈਨੂੰ ਇਹ ਦੱਸੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਪੰਜਾਬ ਚੋਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੀ ਜੀਰੇ ਤੋਂ ਰਹਿਣ ਵਾਲਾ, ਫਿਰੋਜ਼ਪੁਰ ਡਿਸਟ੍ਰਿਕਟ। ਤੇ ਮੈਂ ਇੱਥੇ ਸੰਨ 1979 ਦੇ ਵਿੱਚ ਆਇਆ ਸੀਗਾ ਤੇ ਉਹਨਾਂ ਟਾਈਮਾਂ ਦੇ ਵਿੱਚ ਮੈਂ ਉਸ ਤੋਂ ਪਹਿਲੋਂ, ਆਉਣ ਤੋਂ ਪਹਿਲੋਂ ਮੈਂ ਆਪਣੀ ਗ੍ਰੈਜੂਏਸ਼ਨ ਕਰਕੇ ਤੇ ਮੈਂ ਆਪਣੀ ਨੌਕਰੀ ਲੱਭਣ ਦੀ ਕੋਸ਼ਿਸ਼ ਕੀਤੀ। ਔਰ ਨੌਕਰੀ ਤਾਂ ਕੀ ਲੱਭਣੀ ਸੀ, ਉਹਨਾਂ ਟਾਈਮਾਂ ਦੇ ਵਿੱਚ 1000 ਯੂਰੋ ਰੁਪਈਆ ਮਿਲ ਗਿਆ ਤੇ ਜਾਂ 1200 1500 ਰੁਪਈਆ ਮਿਲ ਜਾਂਦਾ ਸੀਗਾ। ਤੇ ਉਹਨਾਂ ਟਾਈਮ ਉਹ ਜਿਹੜੇ ਬੜੇ ਮੁਸ਼ਕਿਲ ਟਾਈਮ ਸੀਗੇ। ਅੱਜ ਕੱਲ੍ਹ ਤੇ ਨੌਕਰੀਆਂ ਮਿਲ ਜਾਂਦੀਆਂ ਨੇ, ਪਰ ਉਹਨਾਂ ਟਾਈਮਾਂ ਦੇ ਵਿੱਚ ਬੜਾ ਮੁਸ਼ਕਿਲ ਸੀ। ਮੈਂ ਇੱਕ ਜਗ੍ਹਾ ਤੇ ਗਿਆ ਜਿੱਥੇ ਕਿ ਉਹ ਦੋ ਸਰਵਿਸਾਂ ਨਿਕਲੀਆਂ ਸੀ, ਉਹਨਾਂ ਨੇ ਦੋ ਬੰਦੇ ਰੱਖਣੇ ਸੀ ਤੇ ਉਹਨਾਂ ਦੇ ਦੋ ਬੰਦੇ ਦੇ ਉੱਥੇ 100 ਬੰਦਾ ਪਹੁੰਚਿਆ। 100 ਬੰਦੇ ਪਹੁੰਚਣ ਦੇ ਨਾਲ ਫਿਰ ਮੈਨੂੰ ਉੱਥੋਂ ਸੁਣਨ ਨੂੰ ਮਿਲਿਆ ਕਿ ਇਹ ਵੀ ਇੱਕ ਮਿਨਿਸਟਰ ਦਾ ਬੰਦਾ ਰੱਖਿਆ ਜਾਏਗਾ। ਐ ਕਿਸੇ ਤੋਂ ਸੁਣਦੇ ਜੀ ਇਹਨੂੰ 2 ਲੱਖ ਰੁਪਈਆ ਦੇਣਾ ਪਏਗਾ, ਕਿਸੇ ਨੂੰ 3 ਲੱਖ ਰੁਪਈਆ ਦੇਣਾ ਪਏਗਾ। ਤੇ ਉਹ ਇੱਕ ਉਹਦੀ ਜਿਹੜੀ ਸੈਲਰੀ ਸੀਗੀ ਉਹ ਇੱਕ 1500 ਰੁਪਏ ਸੀਗੀ। ਤੇ ਮੈਂ ਤਾਂ ਉੱਥੇ ਜੋ ਦੇਖਿਆ, ਮੈਂ ਕਿਹਾ ਵੀ ਇਹ ਤੇ ਦੇਖੋ ਅਸੀਂ ਤਾਂ ਮੈਂ ਦੇਖੋ ਜੀ ਮੈਂ ਮਾਲੀ ਸਾਡੀ ਘਰ ਦੇ ਹਾਲਤ ਇੰਨੀ ਠੀਕ ਨਹੀਂ ਸੀ। ਮੈਂ ਦੀ ਉਹ ਯਾਨੀ ਕਿ ਨਾਰਮਲ ਘਰ ਦੇ ਵਿੱਚ, ਯਾਨੀ ਕਿ ਅਮੀਰ, ਸਾਡਾ ਅਮੀਰਪੁਰਾ ਨਹੀਂ ਹੈਗਾ ਸੀ ਕੋਈ, ਅਸੀਂ ਨਾਰਮਲ ਘਰ ਦੇ ਸੀਗੇ। ਤੇ ਮੈਂ ਕਿਹਾ ਸਾਨੂੰ ਤਾਂ ਇੱਥੇ ਕੋਈ, ਮੈਂ ਕਿਹਨੂੰ ਰਿਸ਼ਵਤ ਦੇ ਸਕਦਾ? ਤੇ ਮੈਂ ਤਾਂ ਆਦਾ ਦੇਖੋ ਜੀ ਉਮਰ ਹੁੰਦੀ ਜਾਂਦੀ, ਇਸ ਦੇ ਨਾਲ ਕੰਮ ਠੀਕ ਨਹੀਂ ਰਹੇਗਾ। ਫਿਰ ਮੇਰੇ ਗ੍ਰੈਜੂਏਸ਼ਨ ਦੇ ਹਿਸਾਬ ਦੇ ਨਾਲ ਮੈਂ ਹਿਸਟਰੀ ਦੇ ਵਿੱਚ ਬੜਾ ਕੁਝ ਪੜ੍ਹਿਆ ਸੀਗਾ। ਤੇ ਮੈਂ ਉਸੇ ਵੇਲੇ ਆਖਿਆ, ਮੈਂ ਕਿਹਾ ਵੀ ਇਹ ਗੱਲ ਨਹੀਂ ਚੱਲੇਗੀ। ਤੇ ਮੈਂ ਮੈਪ ਲਿਆ ਕੰਟਰੀਆਂ ਦਾ, ਮੈਂ ਦੇਖਿਆ ਆਪਣੇ ਇੰਡੀਆ ਦੇ ਵਿੱਚ ਇੰਡਸਟਰੀ ਦਾ ਹੰਡਰਸ ਕੰਮ ਦਾ ਜੋ ਮੈਂ ਇਨਫੋਰਮੇਸ਼ਨ ਲੈਣੀ ਸੀ ਲਈ, ਤੇ ਮੈਂ ਦੇਖਿਆ ਸਾਰੇ ਕੰਟਰੀਆਂ ਦਾ। ਉਹਨਾਂ ਟਾਈਮਾਂ ਦੇ ਵਿੱਚ ਕਿ ਨਾ ਵਰਲਡ ਵਾਈਡ ਵੀਜ਼ਾ ਨਹੀਂ ਹੁੰਦਾ ਸੀਗਾ।
ਕੋਈ ਵੀਜ਼ਾ ਨਹੀਂ ਹੁੰਦਾ ਸੀਗਾ?
ਕੋਈ ਵੀਜ਼ਾ ਨਹੀਂ ਹੁੰਦਾ ਸੀ, ਨਾ ਕੈਨੇਡਾ, ਅਮਰੀਕਾ,
ਕਿਸੇ ਵੀ ਕੰਟਰੀ 'ਚ ਜਾ ਸਕਦੇ ਹੋ?
ਕਿਸੇ ਕੰਟਰੀ ਦੇ ਵਿੱਚ ਜਾ ਸਕਦੇ ਸੀ।
ਤੇ ਮੈਂ ਸੋਚਿਆ, ਮੈਂ ਦੇਖਿਆ ਵੀ ਕਿਹੜੇ, ਫਿਰ ਮੈਂ ਸਟੱਡੀ ਕੀਤੀ, ਮੈਂ ਕਿਹਾ ਕਿਹੜੇ ਕੰਟਰੀ ਦੇ ਵਿੱਚ ਕੀ ਉਤਪਾਦਨ ਹੁੰਦਾ ਔਰ ਉਸ ਦੇ ਵਿੱਚ ਕੀ ਲੋਕੀ ਕੰਮ ਕਰ। ਉਦੋਂ ਲੋਕੀ ਜ਼ਿਆਦਾ ਨਾ ਦੁਬਈ ਵਗੈਰਾ ਜਾਂਦੇ ਹੁੰਦੇ ਸੀ ਤੇ ਉਹਨਾਂ ਨੇ ਕਹਿਣਾ ਡਰਾਈਵਰਿੰਗ ਕਰਨੀ। ਤੇ ਮੈਂ ਦੇਖਣਾ ਯਾਰ ਦੇਖੋ ਕੋਈ ਅੱਛਾ ਜਿਹਾ ਕੰਮ ਹੋਵੇ। ਮੈਂ ਸਾਰੇ ਕਿਤੇ ਸਰਚ ਕੀਤੀ। ਅਖੀਰ ਦੇ ਵਿੱਚ ਮੈਂ ਇਹ ਸੋਚਿਆ ਕਿ ਮੈਂ ਕਿਹਾ ਆਪਣੇ ਭਾਈ ਜਿਹੜੇ ਜ਼ਿਆਦਾ ਲੰਡਨ ਜਾਂਦੇ ਨੇ ਤੇ ਲੰਡਨ ਚੱਲਦੇ ਆ। ਮੈਂ ਸਿੱਧਾ ਹੀ ਘਰੋਂ ਪੈਸੇ ਫੜੇ, 4000 ਰੁਪਇਆ ਫੜਿਆ ਤੇ ਮੈਂ ਸਿੱਧਾ ਦਿੱਲੀ। ਮੈਂ ਕਿਹਾ ਦਿੱਲੀ ਟਿਕਟ ਪੁੱਛੀ, ਟਿਕਟ ਕਿੰਨੇ ਦੀ ਹੈ? ਕਹਿੰਦੇ 6000 ਦੀ ਟਿਕਟ ਹੈ, 6000 ਰੁਪਏ ਦੀ ਆਉਣ ਜਾਣ ਦੀ। ਤੇ ਵੀਜ਼ਾ ਤਾਂ ਹੁੰਦਾ ਨਹੀਂ ਸੀਗਾ। ਤੇ ਮੈਂ ਡਾਲਰ ਲਏ, $500, ਤੇ ਮੈਂ ਕਿਹਾ ਮੇਰੇ ਕੋਲ 4000 ਰੁਪਏ ਹੈਗੇ, 2000 ਘਟਦੇ ਨੇ। ਇਸ ਕੇ ਕਾਰਨ ਮੈਨੂੰ ਘਰੇ ਜਾਣਾ ਪਿਆ। ਮੈਂ 2 ਮਹੀਨੇ ਬਾਅਦ ਫਿਰ ਗਿਆ ਤੇ ਮੈਂ ਟਿਕਟ ਲਈ। ਤੇ ਮੈਂ ਟਿਕਟ ਲਈ ਇਸ ਤਰ੍ਹਾਂ ਕਿ ਇੱਥੋਂ ਆਪਣੇ ਜਰਮਨ ਦੀ, ਅੱਗੇ ਡੈਨਮਾਰਕ ਤੇ ਫਿਰ ਅੱਗੇ ਲੰਡਨ ਦੀ। ਮੈਂ ਕਿਹਾ ਦੇਖਾਂਗੇ ਜਿਹੜਾ ਕੰਟਰੀ ਸਹੀ ਬੈਠਾ, ਕਿਉਂਕਿ ਇਸ ਕੰਟਰੀ ਦੇ ਵਿੱਚ, ਜਰਮਨ ਦੇ ਵਿੱਚ ਉਦੋਂ ਉਹਨਾਂ ਟਾਈਮਾਂ ਦੇ ਹਾਲਾਤ ਬੜੇ ਅੱਛੇ ਸਨ, ਲੰਡਨ ਦੇ ਵੀ ਬੜੇ ਅੱਛੇ ਸਨ। ਤੇ ਮੈਂ ਕਿਹਾ ਜੇ ਅੱਛਾ ਲੱਗਿਆ ਬਹਿ ਜਾ, ਅਸੀਂ ਰਹਿ ਪਵਾਂਗੇ। ਮੈਂ ਇੱਥੋਂ ਫਰੈਂਕਫਰਟ ਆ ਕੇ ਤੇ ਇੱਥੋਂ ਫਿਰ ਮੈਂ ਅੱਗੇ ਡੈਨਮਾਰਕ ਚਲੇ ਗਿਆ। ਤੇ ਡੈਨਮਾਰਕ ਦੇ ਜੋ ਮੈਂ ਇੱਕ ਦਿਨ ਦਿਹਾੜੀ ਬੈਠਾ ਤੇ 1-1 ਮੀਟਰ ਦੀ ਸਨੋ ਪਈ ਹੋਈ ਸੀ, ਬਰਫ਼ ਮੇਰੇ ਸਿਰ ਤੋਂ ਵੀ ਉੱਪਰ।
ਮੈਂ ਬਰਫ਼ ਪਈ ਹੋਈ ਸੀਗੀ। ਅੱਛਾ ਜੀ।
ਤੇ ਮੈਂ ਸੋਚਣਾ ਯਾਰ, ਮੈਂ ਕਿਹਾ ਯਾਰ ਇੱਥੇ ਪਤਾ ਨਹੀਂ ਕੰਮ ਮਿਲੇਗਾ ਕਿ ਨਹੀਂ ਮਿਲੇਗਾ, ਮੈਨੂੰ ਤਾਂ ਕੋਈ ਇਹਨਾਂ ਦੀ ਲੈਂਗੁਏਜ ਨਹੀਂ ਆਉਂਦੀ। ਇੱਥੇ ਨਾ ਇੰਗਲਿਸ਼ ਨੂੰ ਇੰਨਾ ਉਹਨੂੰ ਪ੍ਰਭਾਵਿਤ ਨਹੀਂ ਕਰਦੇ, ਇੰਨਾ ਨਹੀਂ ਸਮਝਦੇ,
ਇਹਨਾਂ ਦੀ ਲੋਕਲ ਲੈਂਗੁਏਜ ਹੈ।
ਇਹਨਾਂ ਦੀ ਲੋਕਲ ਲੈਂਗੁਏਜ ਆ। ਮੈਂ ਸਾਰੀ ਦਿਹਾੜੀ ਬੈਠਾ ਰਿਹਾ, ਅਖੀਰ ਤੇ ਸ਼ਾਮ ਦੇ ਵਿੱਚ ਦੇਖਿਆ, ਮੈਂ ਕਿਹਾ ਨਹੀਂ ਇਹ ਗੱਲ ਨਹੀਂ ਬਣੇਗੀ। ਮੈਂ ਸੋਚ ਸੋਚ ਕੇ ਤੇ ਫਿਰ ਮੈਂ ਜੀ ਸ਼ਾਮ ਨੂੰ ਨਾ, ਮੈਨੂੰ ਹਜੇ ਤੱਕ ਯਾਦ ਆ, ਮੈਂ $86 ਦੀ ਟਿਕਟ ਲਈ ਉੱਥੋਂ ਕੋਪਨਹੈਗਨ ਤੋਂ, ਫਿਰ ਮੈਂ ਸਿੱਧਾ ਲੰਡਨ ਦੀ ਟਿਕਟ ਲੈ ਲਈ। ਮੈਂ ਫਰੈਂਕਫਰਟ ਆਇਆ, ਜਿਹਨੂੰ ਕਹਿੰਦੇ ਜਿੱਥੇ ਕਿਸਮਤ ਦੇ ਜੋ ਲਿਖਿਆ ਹੁੰਦਾ। ਇੱਥੇ ਮੈਂ ਏਅਰਪੋਰਟ ਦੇ ਇੱਥੋਂ ਮੈਂ ਟ੍ਰੇਨ ਚੇਂਜ ਕਰਨੀ ਸੀ ਫਰੈਂਕਫਰਟ ਤੋਂ। ਮੈਂ ਇੱਥੇ ਮੈਨੂੰ ਆਪਣੇ ਫਿਰ ਆਪਣੇ ਬੰਦੇ ਮਿਲ ਪਏ, ਕਹਿੰਦੇ ਸਵਾਗਤ ਕੀਤਾ, ਕਹਿੰਦੇ ਆ ਜੀ ਭਾਜੀ ਆ ਜਾਓ ਇੱਥੇ। ਮੈਂ ਫਿਰ ਇੱਥੇ ਉਤਰ ਗਿਆ। ਉਹ ਇੱਥੇ ਉਤਰਿਆ, ਮੈਂ ਇੱਥੇ ਦੇ ਇੱਥੇ ਰਹਿ ਗਿਆ।
ਓਕੇ।
ਉਹ ਦੇਖੋ ਜਿਸ ਤਰ੍ਹਾਂ ਕਿਸਮਤ ਹੁੰਦੀ ਹੈ, ਮੈਂ ਇੱਥੇ ਆ ਕੇ ਸਟੱਡੀ ਕੀਤੀ ਹੈਗਾ ਦੁਬਾਰਾ ਫਿਰ ਆ ਕੇ ਮੈਂ ਇੱਥੇ ਆ ਕੇ ਇੱਥੋਂ ਦਾ ਫੋਰਨਰ ਦਾ ਮੈਂ ਇੰਟਰਪ੍ਰੇਟਰ ਰਿਹਾ। ਇੱਥੇ ਮੈਂ ਇਹਨਾਂ ਦੀ ਟਰਾਂਸਲੇਸ਼ਨ ਕਰਦਾ ਸੀਗਾ। ਮੈਨੂੰ ਕਹਿੰਦਾ ਹੌਲੀ ਹੌਲੀ ਪਹਿਲਾਂ ਤਾਂ ਰੈਸਟੋਰੈਂਟ ਦੇ ਵਿੱਚ ਕੰਮ ਕੀਤਾ ਆ ਕੇ, ਰੈਸਟੋਰੈਂਟ ਦੇ ਭਾਂਡੇ ਮਾਂਜੇ ਹੈਂ, ਤੇ ਬੜਾ ਭੈੜਾ ਲੱਗਦਾ ਸੀਗਾ। ਚਲੋ ਹੁਣ ਕੀ ਕਰਨਾ, ਜਦੋਂ ਦੇਖੋ ਜੀ ਜਦੋਂ ਮੈਂ ਆਇਆ ਸੀਗਾ ਮੇਰੇ ਕੋਲ $500 ਸੀਗਾ ਤੇ ਮੈਂ ਉਦੋਂ ਜੇ ਚਾਹ ਵੀ ਪੀਣੀ ਤਾਂ $2.5 ਦੇ ਕੱਪ ਮਿਲਦਾ ਸੀਗਾ। ਮੈਂ ਕਿਹਾ ਯਾਰ ਮੈਂ ਕੀ ਕਰਾਂਗਾ, ਜੇ ਤਾਂ ਪੈਸੇ ਖਤਮ ਹੋ ਗਏ ਤਾਂ ਕਿੱਥੋਂ ਲਿਆਵਾਂ। ਤੇ ਖਾਣਾ ਖਾਣ ਵਾਸਤੇ ਮੈਨੂੰ ਸ਼ਾਮ ਦੇ ਘੱਟ ਤੋਂ ਘੱਟ 2 ਟਾਈਮਾਂ ਦਾ ਮੈਨੂੰ ਘੱਟ ਤੋਂ $20-25 ਚਾਹੀਦੇ ਸੀ।
ਮੈਂ ਕਿਹਾ ਗੱਡੀ ਤਾਂ ਨਹੀਂ ਚੱਲਣੀ। ਮੈਂ ਕਿਹਾ ਚਲੋ ਭਾਂਡੇ ਮਾਂਜਦੇ ਹਾਂ, ਕੋਈ ਗੱਲ ਨਹੀਂ, ਦੇਖੀ ਦੇਖੀ ਜਾਏਗੀ। ਉਹ ਕਰਕੇ ਅਖੀਰ ਤੇ ਫਿਰ ਨਾ ਇਹੋ ਜਿਹੇ ਕੰਮ ਕਰਨੇ ਪਏ। ਮੈਂ ਜਾ ਕੇ ਕਾਰਾਂ ਦੀ ਡੈਂਟਿੰਗ ਦਾ ਕੰਮ ਕੀਤਾ, ਹੈਲਪਰ ਦਾ ਕੰਮ ਕੀਤਾ, ਰੈਸਟੋਰੈਂਟਾਂ 'ਚ ਕੰਮ ਕੀਤਾ। ਫਿਰ ਮੈਨੂੰ ਫੁੱਲਾਂ ਦਾ ਕੰਮ ਮਿਲਿਆ। ਉਹ ਮੇਰੀ ਕਿਸਮਤ ਬੜੀ ਚੰਗੀ ਸੀ ਤੇ ਅਸੀਂ ਬਾਹਰ ਫੁੱਲ ਤੋੜਨ ਜਾਂਦੇ ਸੀ ਨਾ, ਤੇ ਉਹਨਾਂ ਦੀ ਇੰਨੀ ਇੰਨੀ ਬਰਫ਼ ਪੈਂਦੀ ਸੀਗੀ ਤੇ ਮੇਰੇ ਅੱਗੋਂ ਨਾ ਪੈਰ ਜਿਹੜੇ ਨਾ ਉਹ ਨੀਲੇ ਹੋ ਗਏ।
ਓਕੇ, ਬਰਫ਼ ਕਰਕੇ।
ਬਰਫ਼ ਕਰਕੇ। ਉਹ ਸਾਨੂੰ ਪਤਾ ਨਹੀਂ ਸੀਗਾ। ਉਹ ਸਾਨੂੰ ਪਤਾ ਨਾ ਲੱਗਿਆ ਤੁਰਦਿਆਂ ਨੂੰ ਬਰਫ਼ ਹੈਗੀ ਕਿ ਨਹੀਂ ਹੈਗੀ। ਉਹ ਇੰਨਾ ਡੇਂਜਰਸ ਸੀਗਾ ਕਿ ਉਹ ਨਾ ਮੈਨੂੰ ਬਾਅਦ ਚ ਪਤਾ ਲੱਗਾ ਕਿ ਮੇਰੀਆਂ ਉਂਗਲਾਂ ਵੱਢਣੀਆਂ ਪੈਣੀਆਂ ਹੁਣ।
ਉਂਗਲਾਂ?
ਉਂਗਲਾਂ, ਉਹ ਪੈਰ ਦੀਆਂ ਉਂਗਲਾਂ ਵੱਢਣੀਆਂ ਪੈਣੀਆਂ।
ਨੀਲੀ ਹੋ ਗਈ ਇਸ ਕਰਕੇ?
ਨੀਲੀਆਂ ਹੋ ਗਈਆਂ।
ਹਾਂ।
ਤੇ ਫਿਰ ਮੈਂ ਕਿਹਾ ਯਾਰ, ਫਿਰ ਮੈਂ ਅੱਗੇ ਤੋਂ ਧਿਆਨ ਰੱਖਾਂਗੇ। ਫਿਰ ਮੈਂ ਜਾ ਕੇ ਨਾ ਮੈਂ ਘਰੇ ਪੈ ਗਿਆ, ਅਸੀਂ ਜਾ ਕੇ ਫਿਰ ਠੀਕ ਹੋਏ। ਠੀਕ ਕਰਕੇ ਇਸ ਤਰੀਕੇ ਨਾਲ ਕੰਮ ਕਰ ਕਰਕੇ ਯਾਨੀ ਕਿ ਮੈਨੂੰ 4-5 ਸਾਲ ਲੱਗੇ, ਜਿਸ ਤਰ੍ਹਾਂ ਨਾ ਹੌਲੀ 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 ਇਹ ਕੰਮ ਪ੍ਰੋਗਰੈਸ ਕਰਦੇ ਰਹੇ। ਪ੍ਰੋਗਰੈਸ ਕਰਕੇ ਠੀਕ ਹੈ, ਮੈਂ ਪੜ੍ਹਿਆ ਲਿਖਿਆ ਸੀਗਾ, ਉਹ ਮੈਨੂੰ ਬੜਾ ਉਹਦਾ ਫਾਇਦਾ ਹੋਇਆ। ਤੇ ਫਿਰ ਮੈਂ ਕਿਹਾ ਅੱਜ ਜੀ ਮੇਰਾ ਤਾਂ ਆਪ ਦਾ ਤਾਂ ਨਾਂ ਹੀ ਹੈਗਾ ਹੈਗਾ, ਪਰ ਅਸੀਂ ਆਪਣੀ ਇੰਡੀਅਨ ਨੇਸ਼ਨ ਦਾ ਵੀ ਅੱਜਕੱਲ੍ਹ ਨਾਮ ਬਣਾਇਆ ਹੋਇਆ, ਜਿਸ ਦੇ ਵਿੱਚ ਕਿ ਮੈਂ ਆਪਣੇ ਅੱਜ ਮੇਰੇ ਹੋਟਲ ਨੇ ਤੇ ਮੇਰਾ ਅੱਛਾ ਕੰਮ ਹੈ। ਔਰ ਮੈਂ ਫਰੈਂਕਫਰਟ ਦੀ ਫੋਰਨਰ ਐਡਵਾਈਜ਼ਰੀ ਕੌਂਸਲ ਦਾ ਇਸ ਵਕਤ ਚੇਅਰਮੈਨ ਹਾਂ, ਜਿਸ ਦੇ ਵਿੱਚ ਫੋਰਨਰ ਦੇ ਜਿੰਨੇ ਵੀ ਵੀਜ਼ੇ ਵਗੈਰਾ ਦੇ ਕੰਮ, ਵੀਜ਼ਾ ਵਗੈਰਾ ਹੁੰਦਾ ਹੈ, ਪੁਲਿਸ ਤੰਗ ਕਰਦੀ ਹੈ ਕਿਸੇ ਫੋਰਨਰ ਨੂੰ ਵੀ, ਇਕੱਲੇ ਇੰਡੀਅਨ ਨੂੰ ਨਹੀਂ, ਕਿਸੇ ਫੋਰਨਰ ਨੂੰ ਵੀ, ਕੋਈ ਮੋਰੋਕੋ ਦਾ ਜਾਂ ਕੋਈ ਯੂਗੋਸਲਾਵੀਆ ਦਾ ਜਾਂ ਕੋਈ ਅਮਰੀਕਨ ਵੀ ਹੋਵੇ, ਕਿਸੇ ਨੂੰ ਤੰਗ ਕਰਦੀ ਹੈ। ਉਹਨਾਂ ਦਾ ਮੈਂ ਇੱਕ ਡਿਪਟੀ ਚੇਅਰਮੈਨ ਹਾਂ ਔਰ ਮੈਂ ਇੱਥੋਂ ਦੀ ਪਾਰਲੀਮੈਂਟ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਤੇ ਇੱਥੋਂ ਦੇ ਦੇਖੋ, ਫਿਰ ਪਤਾ ਕੀ ਹੈ, ਅਸੀਂ ਤਾਂ ਦੁੱਖ ਦੇਖੇ ਹੀ ਸੀਗੇ। ਉਹਨਾਂ ਦੁੱਖਾਂ ਨੂੰ ਦੇਖ ਕੇ ਮੈਂ ਕਿਹਾ ਵੀ ਇਹ ਗੱਲ ਨਹੀਂ ਹੁਣ ਬਣੇਗੀ। ਫਿਰ ਅੱਗੋਂ ਸਾਨੂੰ ਇਸ ਵਕਤ ਜਿਹੜਾ ਇਹਨਾਂ ਦਾ ਫੋਰਨਰ ਦਾ ਵੀਜ਼ੇ ਦਾ ਕੰਮ ਹੈ, ਉਹ ਮੇਰੇ ਅੰਡਰ ਨੇ ਬੰਦੇ।
ਜੀ।
ਬੜਾ ਵੱਡਾ ਡਿਪਾਰਟਮੈਂਟ ਹੈ ਇੱਥੋਂ ਦਾ ਫੋਰਨਰ ਦਾ, ਸਾਰਾ ਦੇਖਿਆ ਜਾਵੇ ਤੇ। ਹੁਣ ਦੇਖੋ ਤੇ ਮੈਂ ਕਹਿੰਦਾ ਇਹਨਾਂ ਦੇ ਫਿਰ ਇਹਨਾਂ ਨੂੰ ਫੜਿਆ, ਲੋਕੀ ਨਾ ਲਾਈਨਾਂ ਦੇ ਵਿੱਚ ਜਾ ਕੇ ਖੜ੍ਹ ਜਾਂਦੇ ਸੀ, ਤੜਕੇ ਵੀਜ਼ਾ ਲੈਣਾ ਹੁੰਦਾ ਸੀ ਇਹਨਾਂ, ਤੜਕੇ 3 ਵਜੇ ਚਲੇ ਜਾਣਾ ਵੀਜ਼ਾ ਲੈਣ ਵਾਸਤੇ। ਫਿਰ ਮੈਂ ਇਹਨਾਂ ਨੂੰ ਨਾ, ਕਿਉਂ ਇਹ ਹੈ ਕਿ ਜਿਹੜੇ ਇਹਦੇ ਕੰਮ, ਇਹ ਜਿਹੜੇ ਵੀਜ਼ਾ ਦੇਣ ਵਾਲੇ ਨੇ, ਕੰਮ ਕਰਨ ਵਾਲੇ ਨੇ।
ਬਿਲਕੁਲ।
ਤੇ ਅਸੀਂ ਹੈਗੇ ਇੱਕ ਉੱਪਰ ਮਿਨਿਸਟਰੀ ਦੇ ਵਿੱਚ, ਕੋ ਅਸੀਂ ਇਹਨਾਂ ਨੂੰ ਲਾਅ ਦੱਸਣੇ ਕਿਵੇਂ ਕਰਨਾ ਕੰਮ। ਅਸੀਂ ਲਾਅ ਬਣਾਉਣੇ ਉੱਥੇ ਬਹਿ ਕੇ।
ਬਿਲਕੁਲ।
ਇਹਨਾਂ ਨੂੰ ਦੱਸਦੇ ਅਸੀਂ ਤੁਸੀਂ ਅੱਗੇ ਕੀ ਕਰਨਾ ਹੈ। ਇਹਨਾਂ ਦਾ ਜਿਹੜਾ ਬੌਸ ਹੈ ਨਾ, ਉਹਨਾਂ ਦਾ ਬੌਸ ਦਾ ਮੈਂ ਹੀ ਪਿਓ ਉਹਨਾਂ ਦੇ ਅਸੀਂ ਬਣੇ।
ਜੀ, ਜੀ, ਜੀ।
ਜੇ ਦੇਖਿਆ ਜਾਵੇ ਤੇ।
ਇਹ ਇੱਕ ਬਹੁਤ ਵੱਡੀ ਗੱਲ ਹੈ, ਇੱਕ ਇੰਡੀਅਨ ਆ ਕੇ ਮਤਲਬ ਗੋਰਿਆਂ ਦੇ ਉੱਪਰ ਰੂਲ ਕਰ ਰਿਹਾ, ਇੱਕ ਬਹੁਤ ਵੱਡੀ ਗੱਲ ਹੈ, ਵੱਡੀ ਅਚੀਵਮੈਂਟ ਜਿਹੜੀ ਹੈ ਤੁਸੀਂ ਹਾਸਲ ਕੀਤੀ ਹੈ।
ਬਿਲਕੁਲ, ਬਿਲਕੁਲ। ਦੇਖੋ ਜੀ, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨਾ ਸਾਨੂੰ ਇਹ ਪਚਦੀਆਂ ਨਹੀਂ ਸੀਗੀਆਂ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਦੇਖੋ ਜੀ, ਫਿਰ ਮੈਂ ਉਹਨਾਂ ਲਾਈਨਾਂ ਤੁੜਵਾਈਆਂ। ਲੋਕੀ ਜਾ ਕੇ ਨਾ, ਮੈਂ ਕਿਹਾ ਇਹਨਾਂ ਨੂੰ ਕਿਹਾ, ਫਿਰ ਕਾਨੂੰਨ ਬਣਾਇਆ ਵੀ ਮੈਂ ਪਾਰਲੀਮੈਂਟ 'ਚ ਅਪਲਾਈ ਕੀਤਾ, ਉੱਥੇ ਜਾ ਕੇ ਮੈਂ ਸਾਰਾ ਕੁਝ ਕਰਕੇ ਇਹਨਾਂ ਨੇ ਮੁੜ ਕੇ ਲਾਈਨਾਂ ਹਟਾਈਆਂ। ਲਾਈਨਾਂ ਹਟਾ ਕੇ ਇਹ ਜਾ ਕੇ ਵੀਜ਼ਾ ਲੈਂਦੇ ਸੀਗੇ। ਫਿਰ ਇਹਨਾਂ ਨੂੰ ਫਿਰ ਪ੍ਰੋਬਲਮ ਆਈ, ਕਹਿੰਦੇ ਜੀ ਸਾਨੂੰ ਵੀਜ਼ਾ ਕਹਿੰਦਾ 6-6 ਮਹੀਨੇ ਠਹਿਰ ਕੇ ਦਿੰਦੇ ਆ। ਮੈਂ ਕਿਹਾ ਜੀ ਇਹਨਾਂ ਨੂੰ ਹੁਣ ਲਾਈਨਾਂ ਨਹੀਂ, ਇਹਨਾਂ ਨੂੰ ਹੁਣ 2 ਦਿਨ ਬਾਅਦ ਤੁਹਾਨੂੰ ਜਵਾਬ ਦੇਣਾ ਪਏਗਾ। ਜੇ ਨਹੀਂ ਜਵਾਬ ਦੇਣਾ ਪਏਗਾ, ਉਹ ਜਿਹੜਾ ਉਹਨਾਂ ਦਾ ਬੌਸ ਸੀ ਨਾ, ਉਹਨਾਂ ਦੇ ਪੇਸ਼ਗੀ ਕਰਵਾ ਦਿੰਦਾ। ਮੈਂ ਤੂੰ ਇੱਧਰ ਆ, ਮੈਨੂੰ ਜਵਾਬ ਦੇ ਆ ਕੇ, ਇਹ ਤੈਨੂੰ ਚੱਕਰ ਕੀ ਹੈ, ਤੈਨੂੰ ਬਿਮਾਰੀ ਕੀ ਹੈ ਤੈਨੂੰ?
ਬਿਲਕੁਲ ਠੀਕ ਹੈ। ਹੂੰ ਹੂੰ
ਠੀਕ ਹੈ ਜੀ। ਫਿਰ ਇਹ ਸਾਰਾ ਕਹਿੰਦਾ ਉਹਨਾਂ ਨੂੰ ਮੈਂ ਹੁਣ ਇਸ ਵਕਤ ਠੀਕ ਕਰਵਾ ਦਿੱਤਾ। ਆਪਣੇ ਜਿੰਨੇ ਵੀ ਇੰਡੀਅਨ ਹੈਗੇ ਨੇ, ਇਕੱਲੇ ਇੰਡੀਅਨ ਨਹੀਂ, ਹੋਰ ਵੀ ਜਿੰਨੇ ਦੂਜੇ ਕੰਟਰੀਆਂ ਦੇ ਫਰੈਂਕਫਰਟ 'ਚ ਰਹਿੰਦੇ ਨੇ, ਕਿਉਂਕਿ ਮੈਂ ਉਹਨਾਂ ਦਾ ਡਿਪਟੀ ਚੇਅਰਮੈਨ ਹਾਂ। ਕਿਆ ਕੋਈ ਵੀ ਕਿਸੇ ਨੂੰ ਸ਼ਿਕਾਇਤ ਹੁੰਦੀ, ਉਹ ਮੇਰੇ ਕੋਲ ਆਉਂਦੇ ਨੇ। ਅੱਜ ਕੱਲ੍ਹ ਸਾਰਿਆਂ ਦਾ ਬੜਾ ਅੱਛਾ ਚੱਲ ਰਿਹਾ, ਬੜਾ ਬਹੁਤ ਸੋਹਣਾ, ਔਰ ਆਪਣੇ ਇੰਡੀਅਨ ਕਮਿਊਨਿਟੀ ਦਾ ਨਾਮ ਵੀ ਬਣਾਇਆ ਹੈ। ਤੇ
ਤੇ ਉਹ ਜਿੱਦਾਂ ਤੁਸੀਂ ਮੈਨੂੰ ਦੱਸਿਆ ਵੀ ਕੰਮ ਬੜਾ ਮੁਸ਼ਕਿਲ ਸੀਗਾ, ਕੰਮ ਕਰਨਾ ਪੈਂਦਾ ਸੀਗਾ, ਭਾਂਡੇ ਮਾਂਜਣੇ ਪੈਂਦੇ ਸੀ, ਤੁਹਾਡੇ ਪੈਰ ਵੀ ਕਈ ਵਾਰੀ ਗਲ ਗਏ ਸੀਗੇ, ਤੇ ਰਹਿਣ ਦਾ ਕਿੱਦਾਂ ਹੁੰਦਾ ਸੀਗਾ? ਕਿੱਦਾਂ ਮਤਲਬ ਕਿ ਕਮਰਾ ਕਿੱਦਾਂ ਮਿਲਦਾ ਸੀਗਾ? ਕਿ ਸ਼ੇਅਰਿੰਗ 'ਚ ਰਹਿੰਦੇ ਸੀ, ਕਿੱਦਾਂ ਰਹਿੰਦੇ ਸੀਗੇ?
ਉੱਥੋਂ ਦੇਖੋ ਜੀ, ਜੇ ਹੁਣ ਤੁਹਾਨੂੰ ਇਹ ਗੱਲ ਪੁੱਛਦੇ ਹਾਂ ਤਾਂ ਹੁਣ ਵੀ ਇਸ ਵਕਤ ਜਿਹੜੇ ਬੰਦੇ ਇੰਡੀਆ ਤੋਂ ਆਉਂਦੇ, ਉਹਨਾਂ ਦਾ ਹਿਸਾਬ ਕਿਤਾਬ ਦੱਸ ਦਿੰਦਾ। ਮੈਂ ਜਿਹੜਾ ਰਹਿੰਦਾ ਸੀ, ਇੱਕ ਕਮਰਾ ਛੋਟਾ ਜਿਹਾ ਕਮਰਾ ਹੁੰਦਾ ਸੀ, ਜਿਹਦੇ ਵਿੱਚ ਕਿ ਨਾ ਇੱਕ ਬੈੱਡ ਲੱਗਿਆ ਹੁੰਦਾ ਸੀ। ਦੋ ਦੋ ਬੰਦਿਆਂ ਨੇ ਬੈੱਡ ਤੇ ਸੌਣਾ ਔਰ ਤਿੰਨਾਂ ਨੇ ਥੱਲੇ ਸੌਣਾ ਹੈ। ਫਿਰ ਮੁੜ ਕੇ ਬੈੱਡ ਚੱਕ ਕੇ ਤੇ ਉਸੇ ਮੇਰੇ ਖਿਆਲ ਹੋਏਗਾ ਜ਼ਿਆਦਾ ਜ਼ਿਆਦਾ ਕਿੰਨਾ ਹੋਏਗਾ, 2 ਮੀਟਰ ਬਾਈ 2 ਮੀਟਰ
ਕਮਰੇ ਦਾ ਸਾਈਜ਼।
ਕਮਰੇ ਦਾ ਸਾਈਜ਼, ਉਹਦੇ ਵਿੱਚ ਹੀ ਕਿਚਨ, ਉਹਦੇ ਵਿੱਚ ਹੀ ਰੋਟੀ ਪਕਾਉਣੀ।
ਹਾਂ ਜੀ।
ਅਸੀਂ ਪੰਜ ਬੰਦੇ ਰਹਿੰਦੇ ਹੁੰਦੇ ਸੀਗੇ 2 ਮੀਟਰ 2 ਮੀਟਰ ਬਾਈ ਦੇ ਵਿੱਚ।
ਜੀ। ਹਾਂ
ਅੱਛਾ, ਜਦੋਂ ਕਿਸੇ ਨੇ ਸਵੇਰੇ ਉੱਠ ਕੇ ਜਾਣਾ, ਉਹ ਕਹਿੰਦਾ ਬੈੱਡ ਤੋਂ ਛਾਲ ਮਾਰਨੀ ਦੂਜੇ ਪਾਸੇ ਤੇ ਫੇਰ ਜਾਂਦੇ ਹੁੰਦੇ ਸੀ ਵੀ ਹੌਲੀ ਹੌਲੀ ਕਿ ਦੂਜੇ ਜਾ।
ਹਾਂ ਹਾਂ, ਵੀ ਦੂਜੇ ਦੂਜੇ ਬੰਦੇ ਨੂੰ ਡਿਸਟਰਬ ਨਾ ਕਰਾਂ।
ਬਿਲਕੁਲ ਬਿਲਕੁਲ। ਹੈਂ, ਇਹ ਜੋ ਉਹ ਪਤਾ ਉਦੋਂ ਇਹ ਹੁੰਦਾ ਸੀ, ਪੈਸੇ ਬੜੇ ਘੱਟ ਮਿਲਦੇ ਸੀਗੇ ਤੇ ਸਾਨੂੰ ਨਾ ਫਿਰ ਸੇਵ ਤਾਂ ਕਰਨੇ ਪੈਂਦਾ ਸੀਗਾ, ਠੀਕ ਹੈ ਨਾ।
ਹੂੰ ਜੀ।
ਹੁਣ ਇੱਕ ਤਾਂ ਸੈਲਰੀ ਘੱਟ ਹੈ, ਇੱਕ ਕੰਮ ਵੀ ਉਹ ਜਿਹਾ ਹੈ, ਤੇ ਫਿਰ ਕਹਿੰਦਾ ਇਸ ਤਰ੍ਹਾਂ ਇਸ ਤਰੀਕੇ ਨਾਲ ਅਸੀਂ ਆਪਦਾ ਸ਼ੇਅਰਿੰਗ ਕਰਕੇ ਤੇ ਖਾਣੇ ਪੀਣੇ ਦਾ ਵੀ, ਖਾਣਾ ਪੀਣਾ ਫਿਰ ਇਹ ਕਹਿੰਦਾ ਉਹਨਾਂ ਟਾਈਮ ਅੱਜ ਪਹਿਲੇ ਜਦੋਂ ਮੈਂ ਆਇਆ ਸੀ, ਉਦੋਂ ਤਾਂ ਆਟਾ ਵੀ ਨਹੀਂ ਮਿਲਦਾ ਸੀਗਾ।
ਹੂੰ ਹਾਂ, ਠੀਕ ਹੈ, ਬਿਲਕੁਲ ਠੀਕ ਹੈ।
ਹੈਂ, ਅਸੀਂ ਨਾ ਉਦੋਂ ਇੱਥੋਂ ਕਿਹੜਾ ਕਣਕ ਦਲੀਆ ਮਿਲ ਜਾਂਦਾ ਸੀ, ਉਹਨੂੰ ਨਾ ਦੜ ਫੜ ਕਰਦੇ ਹੁੰਦੇ ਸੀ ਤੇ ਉਹਨਾਂ ਦਾ ਜਿੱਦਾਂ ਕਿ ਨਾ ਜਿਹੜੀ ਕਣਕ ਉਹ ਮਿੱਧੀ ਹੁੰਦੀ ਸੀਗੀ, ਉਹਨੂੰ ਮੈਂ ਘਰੇ ਲਿਆ ਕੇ ਨਾ ਥੋੜਾ ਮੈਦਾ ਪਾ ਕੇ ਨਾ ਗੁੰਨ ਗੁੰਨ ਕੇ ਤੇ ਆਟਾ ਊਟਾ ਬਣਾ ਲੈਣਾ ਹੁੰਦਾ ਹੈਂ, ਤੇ ਫੇਰ ਰੋਟੀ ਖਾਂਦੇ ਹੁੰਦੇ ਸੀਗੇ ਹੈਂ।
ਹੂੰ ਜੀ।
ਤੇ ਉਹ ਉਹਦਾ ਬੜੀ ਮੁਸ਼ਕਲਾਂ ਹੁੰਦੀਆਂ ਸੀਗੀਆਂ। ਖੈਰ ਹੁਣ ਤਾਂ ਬੜਾ ਸਹੀ ਹੋ ਗਿਆ ਇਹਨਾਂ ਮੁਸ਼ਕਲਾਂ।
ਚੌਧਰੀ ਸਾਹਿਬ, ਕਦੀ ਭੁੱਖੇ ਵੀ ਰਹਿਣਾ ਪਿਆ? ਕਦੀ ਇਹੋ ਜਿਹੇ ਹਾਲਾਤ ਵੀ ਆਏ ਕਿ ਭੁੱਖਾ ਸੌਣਾ ਪਿਆ ਵੀ ਹਾਂ ਯਾਰ ਰੋਟੀ ਨਾ ਮਿਲੀ ਹੋਵੇ, ਕੋਈ ਐਦਾਂ ਵੀ ਹੋਇਆ?
ਨਹੀਂ, ਇਹ ਭੁੱਖੇ ਆਉਣ ਦਾ ਮੈਂ ਇੱਕ ਗੱਲ ਦੱਸਦਾ ਕਿ ਇਹ ਮੌਕਾ ਆ ਜਾਣਾ ਸੀ, ਪਰ ਬੜਿਆਂ ਨੂੰ ਇਹਦਾ ਬੜਿਆਂ ਨਾਲ ਹੋਈ, ਪਰ ਮੈਂ ਬਚ ਗਿਆ ਉਹਦੇ ਵਿੱਚੋਂ ਇਸ ਕਰਕੇ ਕਿ ਮੈਂ ਕਿਹਾ ਜੋ ਕੰਮ ਮਿਲਦਾ ਕਰ ਲਓ ਤੁਸੀਂ। ਕਿਉਂ ਮੈਨੂੰ ਇਹ ਸੀਗਾ ਵੀ ਜੇ ਮੇਰੇ ਕੋਲ $5 ਖਤਮ ਹੋ ਗਿਆ ਹੈ ਤੇ ਰੋਟੀ ਕਿੱਥੋਂ ਖਾਵਾਂਗਾ ਹੈਂ।
ਹੂੰ ਜੀ।
ਤੇ ਖੈਰ ਉੱਥੋਂ ਜਾਣੀ ਕਿ ਅੱਗੋਂ ਹੀ ਮੁੜੇ ਅਸੀਂ ਹੈਂ ਤੇ ਬਚ ਗਏ।
ਹੂੰ
ਯਾਨੀ ਕਿਸਮਤ ਨੇ ਬਹੁਤ ਸਾਥ ਦਿੱਤਾ। ਤੇ ਇਸ ਵਕਤ ਕਈ ਬੰਦੇ ਹੈਗੇ ਨੇ ਇੱਥੇ, ਮੈਂ ਇੱਥੇ ਹੁਣ ਮੈਂ ਇਸ ਵਕਤ ਦੇਖ ਰਿਹਾ ਕਿ ਬੰਦੇ ਆ ਕੇ ਵਿਚਾਰੇ ਨਾ, ਉਹਨਾਂ ਕੋਲ ਰੋਟੀ ਨਹੀਂ ਹੁੰਦੀ, ਮੇਰੇ ਕੋਲ ਆ ਜਾਂਦੇ ਨੇ, ਕਹਿੰਦੇ ਭਾਜੀ ਰੋਟੀ ਨਹੀਂ ਖਾਧੀ ਅਸੀਂ। ਮੈਂ ਕਿਉਂ? ਮੈਂ ਤਾਂ ਇੰਡੀਅਨ ਕਰਕੇ ਉਹਨਾਂ ਦੇ ਬਹੁਤ ਮਦਦ ਕਰਦਾ, ਮੈਂ ਕਿਹਾ ਆਓ ਕੋਈ ਗੱਲ ਨਹੀਂ, ਰੋਟੀ ਖਾਓ। ਇਸ ਵਕਤ ਬੰਦੇ ਜਿਹੜੇ ਹੁਣ ਵੀ ਜਿਹੜੇ ਬਾਹਰੋਂ ਆਉਂਦੇ ਨੇ ਨਾ, ਉਹਨਾਂ ਨੂੰ ਰੋਟੀ ਖਾਣ ਨੂੰ ਦਿੰਦਾ ਉਹਨਾਂ ਨੂੰ।
ਮੈਂ ਅੱਜ ਵੀ ਜਿਹੜੇ ਲੋਕੀ ਆਉਂਦੇ ਆ ਉਹਨਾਂ ਨੂੰ ਰੋਟੀ ਨਹੀਂ ਜੁੜਦੀ ਇੱਥੇ।
ਰੋਟੀ ਨਹੀਂ ਜੁੜਦੀ ਕਿਉਂਕਿ ਉਹਨਾਂ ਕੋਲ ਪੈਸਾ ਨਹੀਂ ਹੈਗਾ।
ਜੀ।
ਉਹ ਵਿਚਾਰੇ ਕਾ ਡੋਂਕੀਆਂ ਲਾ ਕੇ ਹੈਂ ਪੈਸਾ ਏਜੰਟਾਂ ਨੂੰ ਦਿੰਦੇ ਨੇ, ਉਹ ਇੱਥੇ ਆ ਜਾਂਦੇ ਨੇ, ਪੈਸਾ ਵਿਚਾਰਿਆਂ ਕੋਲ ਹੁੰਦਾ ਨੀਗਾ, ਉਹਨਾਂ ਨੂੰ ਕਿਹਨੇ ਹੈਲਪ ਕਰਨੀ ਹੈ?
ਹੂੰ ਹੂੰ ਜੀ।
ਠੀਕ ਹੈ ਨਾ? ਚਲੋ ਇੱਕ ਬੰਦਾ ਹੋਵੇ ਤਾਂ ਚਲੋ ਠੀਕ ਹੈ, ਇਹਦੇ ਤਾਂ ਕੀੜੀਆਂ ਦੀ ਖੁੱਡ ਚੋਂ ਨਿਕਲੇ ਆਉਣੇ, ਤੁਰੇ ਹੀ ਆਉਂਦੇ ਨੇ ਹੈਂ।
ਹੂੰ ਹੂੰ
ਉਹ ਇਸ ਕਰਕੇ ਨਾ ਮੁਸ਼ਕਿਲ ਹੋ ਜਾਂਦੀ ਹੈ। ਤੇ ਮੈਨੂੰ ਬੜੀ ਹੈਰਾਨਗੀ ਹੁੰਦੀ ਹੈ, ਵਿਚਾਰਿਆਂ ਨੂੰ ਨਾ ਕਰਜ਼ਾ ਲੈ ਕੇ ਆਉਂਦੇ ਨੇ, ਸਭ ਕੁਝ ਲੈ ਕੇ ਆਉਂਦੇ ਨੇ ਹੈਂ, ਤੇ ਉਹਨਾਂ ਨੂੰ ਰੋਟੀ ਦੀ ਬੜੀ ਮੁਸ਼ਕਿਲ ਆਉਂਦੀ ਹੈ।
ਅੱਛਾ ਤਿਵਾੜੀ ਸਾਹਿਬ, ਤੁਸੀਂ ਇੱਥੇ ਰਹਿੰਦੇ ਪਹਿਲੀ ਵਾਰ ਮਤਲਬ ਕਿ ਆਪਣੇ ਆਪ ਕਦੋਂ ਤੁਸੀਂ ਪ੍ਰਾਪਰਟੀ ਖਰੀਦਣ ਦੇ ਜੋਗੇ ਹੋਏ ਜਾਂ ਤੁਸੀਂ ਥੋੜੇ ਜਿਹੇ ਹਾਲਾਤ ਕਿਸ ਟਾਈਮ ਸੁਧਰੇ?
ਦੇਖੋ ਜੀ, ਹਾਲਾਤ ਜਿਹੜੇ ਨਾ, ਮੈਨੂੰ ਇੱਥੇ ਆ ਕੇ, ਮੈਂ 79 ਚ ਆਇਆ ਸੀਗਾ, ਮੈਨੂੰ 6 ਸਾਲ ਲੱਗੇ ਸਨ।
ਜੀ।
6 ਸਾਲਾਂ ਬਾਅਦ ਮੈਨੂੰ ਇਹ ਨਹੀਂ ਪਤਾ ਸੀਗਾ ਮੈਂ ਤਾਂ ਵੀਜ਼ਾ ਵੀ ਲੈਣਾ।
ਜੀ।
ਮੈਨੂੰ ਜਦੋਂ ਪੁਲਿਸ ਵਾਲਿਆਂ ਦੀ ਚਿੱਠੀ ਆ ਗਈ, ਕਹਿੰਦੇ ਜੀ ਤੁਸੀਂ ਇੰਝ ਕਰੋ, ਇੱਥੇ ਲੋਕੀ ਅਸਾਈਲਮ ਵਗੈਰਾ ਲੈਂਦੇ ਨੇ, ਤੇ ਸਾਨੂੰ ਇਹ ਨਹੀਂ ਪਤਾ ਅਸਾਈਲਮ ਕੀ ਹੁੰਦੀ ਹੈ, ਹੈਂ ਵੀਜ਼ਾ ਕੀ ਹੁੰਦਾ ਹੈ।
ਹੂੰ ਜੀ। ਜੀ।
ਸਾਨੂੰ ਜਦੋਂ ਹੁੰਦਾ ਹੀ ਨਹੀਂ ਵੀਜ਼ਾ ਤੇ ਲੈਣਾ ਕਿੱਥੋਂ ਹੈ?
ਬਿਲਕੁਲ ਠੀਕ ਹੈ, ਪਾਸਪੋਰਟ ਵੀ ਨਹੀਂ ਸੀਗਾ।
ਹੈਂ ਪਾਸਪੋਰਟ ਨਹੀਂ ਸੀਗਾ ਹੈਂ, ਤੇ ਨਹੀਂ ਪਾਸਪੋਰਟ ਆਪਣਾ ਤੇ ਹੈਗਾ ਸੀਗਾ, ਮੇਰਾ ਪਾਸਪੋਰਟ ਇੱਥੇ ਆਇਆ ਸੀਗਾ।
ਜੀ। ਜੀ।
ਖੈਰ ਉਹਨਾਂ ਦੇ ਵੀਜ਼ੇ ਵੂਜ਼ੇ ਦੇ ਹੁੰਦੇ, ਫਿਰ ਸਾਨੂੰ ਮਦਦ ਦੇਣ ਵਾਲਾ ਕੋਈ ਨਹੀਂ ਹੈਗੇ, ਇਕੱਲੇ ਇਕੱਲੇ ਹੁੰਦੇ ਸੀਗੇ।
ਹੂੰ
ਸਾਨੂੰ ਮੈਂ ਬੜੇ ਟਾਈਮ ਦੇ ਬਾਅਦ ਜਦੋਂ ਠੋਕਰਾਂ ਵੱਜੀ ਹੈ ਨਾ, ਸਾਡੇ ਕੋਲ ਪੈਸੇ ਲੋਕੀ ਕੋਈ ਚੋਰੀ ਨਾ ਲੈ ਜਾਣਾ, ਧੋਖੇ ਨਾਲ ਲੈ ਜਾਣੇ ਪੈਸੇ।
ਜੀ।
ਇਹਨਾਂ ਕਹਿੰਦਾ ਇਹੋ ਜਿਹੇ ਬੜੇ ਹਾਦਸੇ ਹੁੰਦੇ ਆ ਹੈਂ, ਆਪਣੇ ਇੰਡੀਅਨ ਹੀ ਇੱਕ ਦੂਜੇ ਨਾਲ ਕਰ ਜਾਂਦੇ ਨੇ ਹੈਂ, ਗੋਰੇ ਵੀ ਕਰਦੇ ਨੇ ਪਰ ਘੱਟ ਕਰਦੇ ਨੇ, ਆਪਣੇ ਇੱਕ ਦੂਜੇ ਬੰਦੇ ਨਾਲ ਕਰਕੇ ਕਰ ਜਾਂਦੇ ਨੇ।
ਜੀ। ਜੀ।
ਉਹਦੇ ਨਾਲ ਨਾ ਇਹ ਹੋਇਆ ਕਿ ਜਦੋਂ ਦੇਖਿਆ ਨਾ ਵੀ ਐਮਰਜੈਂਸੀ, ਜਿਹਨੂੰ ਕਹਿੰਦਾ ਨਾ ਐਮਰਜੈਂਸੀ ਦੀ ਇੱਕ ਮਾਂ ਹੁੰਦੀ ਹੈ ਹੈਂ, ਉਹ ਮਾਂ ਨੇ ਸਾਨੂੰ ਬੜਾ ਸਿਖਾਇਆ।
ਹੂੰ
ਫਿਰ ਮੈਨੂੰ ਜਦੋਂ ਦੇਖਿਆ ਨਾ ਵੀ ਹੁਣ ਰੋਟੀ ਨਹੀਂ ਮਿਲਣੀ, ਮੈਂ ਕਹਿੰਦਾ ਵੀ 84 ਦੇ ਵਿੱਚ ਮੈਂ ਅੱਛਾ ਕੰਮ ਕੀਤਾ ਇੱਥੇ ਆ ਕੇ।
ਹੂੰ
84 ਜਿਵੇਂ ਮੈंने ਇੱਕ ਹਾਦਸਾ ਹੋਇਆ ਤੇ ਮੇਰੇ ਸਾਰੇ ਪੈਸੇ ਖਰਾਬ ਹੋ ਗਏ ਸੀ, ਉਹ ਸਾਰਾ ਇੱਕ ਲੈ ਗਏ, ਰਾਤ ਦਾ ਚੱਕਰ ਹੋ ਗਿਆ।
ਜੀ।
ਫਿਰ ਮੈਂ ਦੇਖਿਆ ਯਾਰ ਇਹ ਹੁਣ ਗੱਡੀ ਨਹੀਂ ਚੱਲਣੀ, ਤੇ ਫਿਰ ਮੈਂ ਕਿਹਾ ਹੁਣ ਸੀਰੀਅਸ ਹੋਵੋ, ਸੀਰੀਅਸ ਹੋ ਗਏ, ਯਾਨੀ ਕਿ ਮੱਤ ਕਿੰਨੇ ਦੇਣੀ ਹੈ। ਜਦੋਂ ਫਿਰ ਆਪਦਾ ਦਿਮਾਗ, ਮੈਂ ਪੜ੍ਹਿਆ ਲਿਖਿਆ ਸੀਗਾ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਨਾ ਮੇਰਾ ਬੈਨੀਫਿਟ ਸੀਗਾ।
ਜੀ।
ਤੇ ਮੈਂ ਦੇਖਿਆ, ਫਿਰ ਮੈਂ ਕਿਹਾ ਯਾਰ ਇਹ ਗੱਡੀ ਨਹੀਂ ਚੱਲੇਗੀ ਹੁਣ। ਜਿਹਨੂੰ ਕਹਿੰਦਾ ਨਾ ਇੱਕ ਨਕਲ ਹੀ ਮਾਰ ਲਈਏ। ਮੈਂ ਹੁਣ ਨਕਲ ਮਾਰਨੀ ਸ਼ੁਰੂ ਕੀਤੀ ਵੀ ਇਹ ਬੰਦੇ ਕੰਮ ਕਿਵੇਂ ਕਰਦੇ, ਅਮੀਰ ਕਿਵੇਂ ਹੋਏ।
ਜੀ। ਬਿਲਕੁਲ ਠੀਕ ਹੈ।
ਹੈਂ, ਮੈਂ ਗੋਰਿਆਂ ਦੀ ਨਕਲ ਕੀਤੀ।
ਗੋਰਿਆਂ ਦੀ ਨਕਲ ਕੀਤੀ। ਜੀ।
ਮੈਂ ਕਿਹਾ ਜੇ ਇਹ ਅਮੀਰ ਹੋ ਸਕਦਾ ਹੈ ਤੇ ਮੈਂ ਕਿਉਂ ਨਹੀਂ ਅਮੀਰ ਹੋ ਸਕਦਾ?
ਬਿਲਕੁਲ ਠੀਕ ਹੈ।
ਉਹ ਜੀ ਨਕਲ ਮਾਰਨ ਦਾ ਮੈਨੂੰ ਬੜਾ ਹੀ ਫਾਇਦਾ ਹੋਇਆ।
ਜੀ।
ਉਸ ਦਿਨ ਅੱਜ ਦੇਖ ਲਓ ਮੈਂ ਕਿੱਥੇ ਖੜਾ।
ਬਿਲਕੁਲ।
ਇਹ ਚੱਕਰ ਸਰ, ਇੱਥੋਂ ਤੱਕ, ਇੱਥੋਂ ਇਹ ਪਹੁੰਚਣ ਕਰਕੇ, ਪਹੁੰਚਣ ਦੇ ਨਾਲ ਮੈਨੂੰ ਬੜਾ, ਜਿਵੇਂ ਕਹਿੰਦੇ ਨਾ, ਜੇ ਕਿਸੇ ਨੇ ਡਾਂਸ ਸਿੱਖਣਾ ਹੋਵੇ ਨਾ, ਹੈਂ, ਉਹ ਉਹਦੇ ਪੈਰਾਂ ਵੱਲ ਦੇਖੇ, ਇਹ ਪੈਰ ਕਿਵੇਂ ਮਾਰਦਾ।
ਹਾਂਜੀ। ਅੱਛਾ ਤਿਵਾੜੀ ਸਾਹਿਬ, ਪਹਿਲੀ ਪ੍ਰਾਪਰਟੀ ਕਦੋਂ ਖਰੀਦੀ?
ਇਹ ਮੈਂ 2007 ਦੇ ਵਿੱਚ ਖਰੀਦੀ ਸੀ।
79 ਦੇ ਆਏ ਹੋਏ 2007 ਚ ਇਸ ਲਾਇਕ ਹੋਏ ਕਿ ਪ੍ਰਾਪਰਟੀ ਖਰੀਦੀ।
ਬਿਲਕੁਲ ਬਿਲਕੁਲ। ਇਹ ਦੇਖੋ ਜੀ, ਜਿਹੜੀ ਪ੍ਰਾਪਰਟੀ ਖਰੀਦੀ ਹੈ ਨਾ, ਇਹ ਇਸ ਕਰਕੇ ਸਰ ਖਰੀਦੀ, ਪਹਿਲਾਂ ਸਾਨੂੰ ਮੱਤ ਨਹੀਂ ਹੈਗੀ ਸੀ।
ਜੀ।
ਸਾਨੂੰ ਕੋਈ ਪਤਾ ਨਹੀਂ, ਕੋਈ ਸਾਨੂੰ ਕੰਸਲਟ ਕਰਨ ਵਾਲਾ ਹੈ ਨਹੀਂ ਬੰਦਾ, ਕਿਸੇ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ ਸੀਗਾ ਵੀ ਵੀਜ਼ਾ ਵੀ ਕੋਈ ਲੈਣਾ ਹੈ। ਤੇ ਹੁਣ ਤੇ ਫਿਰ ਮੈਂ 2007 ਦੇ ਵਿੱਚ ਆ ਗਿਆ ਨਾ, ਫਿਰ ਮੈਂ ਪੈਸੇ ਪੂਸੇ ਇਕੱਠੇ ਕਰਕੇ, ਤੇ ਉਹ ਜਿਹੜੀ ਪ੍ਰਾਪਰਟੀ ਇੱਥੋਂ ਹੁੰਦੀ ਨਾ, ਇਹ ਵੀ ਮਲਟੀ ਮਲਟੀ ਮਿਲੀਅਨ ਦੇ ਹਿਸਾਬ ਨਾਲ ਮਿਲਦੀ ਹੈ।
ਹਾਂ ਹਾਂ।
ਹੈਂ, ਉਹ ਫਿਰ ਮੈਂ ਨਾ ਦੇਖਿਆ ਨਹੀਂ, ਫਿਰ ਮੈਂ ਪੈਸੇ ਪੂਸੇ ਇਕੱਠੇ ਕੀਤੇ, ਅੱਛਾ ਕੰਮ ਕੀਤਾ, ਮੈਂ ਪ੍ਰਾਪਰਟੀ 2007 ਚ ਲਈ। ਉਦੋਂ ਪਹਿਲਾਂ ਮੈਂ ਇੱਕ ਹੋਰ ਚੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ 1990 ਦੇ ਵਿੱਚ, ਮੈਂ ਪਹਿਲਾਂ 1990 ਨਹੀਂ, ਪਹਿਲਾਂ 1984 ਦੇ ਵਿੱਚ ਮੈਂ ਪ੍ਰਾਈਵੇਟ ਡਿਟੈਕਟਿਵ ਦਾ ਕੰਮ ਕੀਤਾ ਸੀਗਾ।
ਜੀ। ਇੱਥੇ?
ਇੱਥੇ ਪ੍ਰਾਈਵੇਟ ਇੰਟਰਨੈਸ਼ਨਲ ਡਿਟੈਕਟਿਵ।
ਜੀ।
ਮੈਂ ਕੰਮ ਕਰਕੇ ਤੇ ਮੈਂ ਯਾਨੀ ਕਿ ਆਪਣੀ ਪ੍ਰੋਗਰੈਸ ਕਰਦਾ ਗਿਆ। ਉਹ ਡਿਟੈਕਟਿਵ ਹੋਣ ਕਰਕੇ ਨਾ ਮੈਨੂੰ ਬੜੀ ਉਹਦੇ ਤੋਂ ਨਾ ਮੈਨੂੰ ਬੜਾ ਫਾਇਦਾ ਹੋਇਆ ਉਹਦੇ ਨਾਲ। ਤੇ ਉਹ ਕੰਮ ਕਰਨ ਦੇ ਨਾਲ ਮੈਂ 1990 ਦੇ ਵਿੱਚ ਫਿਰ ਮੈਂ ਆਪਦੀ ਕੰਪਨੀ ਖੋਲ੍ਹ ਲਈ ਸੀ, ਜਿਹਦੇ ਵਿੱਚ ਕਿ 120 ਗੋਰੇ ਮੇਰੇ ਕੋਲ ਕੰਮ ਕਰਦੇ ਸੀ।
ਜੀ।
ਤੇ ਮੈਂ ਫਿਰ ਕਹਿਣਾ ਆਪਦਾ ਪ੍ਰਾਈਵੇਟ ਡਿਟੈਕਟਿਵ ਦੇ ਵਿੱਚ ਯਾਨੀ ਕਿ ਹਰ ਕਿਸੇ ਦਾ ਕੋਈ ਕੰਮ ਕਰਾਉਣਾ, ਅਮਰੀਕਾ ਤੋਂ ਕਰਾਉਣਾ, ਕਿਸੇ ਰਸ਼ੀਆ ਦਾ ਕਰਾਉਣਾ, ਕਿਸੇ ਦਾ ਕਿਤੇ ਕਰਾਉਣਾ, ਉਹ ਕੰਮ ਕਰਦੇ ਹੁੰਦੇ ਸੀ। ਮੈਨੂੰ ਯਾਨੀ ਕਿ ਉਸ ਕੰਮ ਨੇ ਇੰਨਾ ਕੁ ਫਾਇਦਾ ਦਿੱਤਾ ਕਿ ਮੈਂ ਆਪਦੀ ਪ੍ਰਾਪਰਟੀ ਖਰੀਦ ਸਕਦਾ ਸੀਗਾ।
ਜੀ।
ਇਸ ਕਰਕੇ ਮੈਂ ਆ ਕੇ 2007 ਦੇ ਵਿੱਚ ਪ੍ਰਾਪਰਟੀ ਖਰੀਦੀ। ਮੈਂ ਤੁਹਾਨੂੰ ਇੱਕ ਕਹਿੰਦਾ ਵੀ ਫਿਲਾਸਫਰ ਕਿਤੇ ਕਿਤੇ ਮਿਲਦੇ ਹੁੰਦੇ ਨੇ।
ਜੀ।
ਹੈਂ, ਘਰ ਦੇ ਵਿੱਚ, ਦੇਸ਼ ਦੇ ਵਿੱਚ, ਘਰ ਦੇ ਵਿੱਚ ਇੱਕ ਪਿਓ ਹੁੰਦਾ ਹੈ ਜਿਹੜਾ ਕਿ ਆਪਣੀ ਸਾਰੀ ਫੈਮਿਲੀ ਨੂੰ ਪਾਲਦਾ ਹੈ। ਇਸੇ ਤਰ੍ਹਾਂ ਦੇਸ਼ ਦੇ ਵਿੱਚ ਘੱਟ ਬੰਦੇ ਵੀ ਬੰਦੇ ਜਿਹੜੇ ਉਹ ਟੈਕਸ ਦਿੰਦੇ ਨੇ ਔਰ ਦੇਸ਼ ਦੇ ਬੰਦਿਆਂ ਨੂੰ ਪਾਲਣ ਪੋਸ਼ਣ ਮਿਲਦਾ ਹੈ, ਹਰ ਚੀਜ਼ ਮਿਲਦੀ ਹੈ। ਇਸੇ ਕਰਕੇ ਇਸੇ ਤਰੀਕੇ ਦੇ ਨਾਲ ਮੈਂ ਆਪਣਾ ਜਿਹੜਾ ਕੰਮ ਹੈ ਨਾ, ਇੱਥੇ ਆ ਕੇ ਡਿਟੈਕਟਰ ਤੋਂ ਬਾਅਦ ਹੈਂ, ਮੈਂ ਇਹਦੇ ਪਿੱਛੇ ਪੈਸੇ ਇਕੱਠੇ ਕੀਤੇ, ਇਕੱਠੇ ਕਰਕੇ ਅੱਜ ਦੇਖ ਲਓ ਮੈਂ ਕਿਹੜੀ ਜਗ੍ਹਾ ਤੇ ਖੜਾ। ਔਰ ਇਹਨਾਂ ਦੇ ਵਿੱਚੋਂ ਯਾਨੀ ਕਿ ਇਸ ਨਾਲ ਹੈਗਾ ਕਿ ਮੈਨੂੰ ਇੰਨੀ ਕੁ ਮੱਤ ਮਿਲੀ ਕਿ ਮੈਂ ਕਿਹਾ ਯਾਰ ਇੰਨੇ ਭਾਂਡੇ ਮਾਂਜਣ ਤੋਂ ਬਾਅਦ ਹੈਂ ਹਜੇ ਵੀ ਮੱਤ ਨਾ ਆਈ ਤੇ ਫਿਰ ਆਉਣੀ ਕਦੋਂ ਹੈ? ਹੈਂ?
ਅੱਛਾ ਤਿਵਾੜੀ ਸਾਹਿਬ, ਅੱਜ ਹਾਲਾਤ ਕੀ ਹੈ? ਕਿਉਂਕਿ ਅੱਜ ਵੀ ਪੰਜਾਬ ਵਿੱਚੋਂ ਬਹੁਤ ਵੱਡੀ ਸੰਖਿਆ 'ਚ ਲੋਕੀ ਬਾਹਰ ਜਾਣਾ ਚਾਹੁੰਦੇ ਆ। ਨੌਜਵਾਨ ਤਾਂ ਹਰ ਇੱਕ ਦੋ ਚੋਂ ਇੱਕ ਇਹੀ ਚਾਹੁੰਦਾ ਹੈ ਵੀ ਮੈਂ ਇੱਥੋਂ ਨਿਕਲ ਜਾ ਪੰਜਾਬ ਚੋਂ, ਕਿਸੇ ਤਰ੍ਹਾਂ ਮੈਂ ਬਾਹਰ ਚਲਾ ਜਾਵਾਂ। ਅੱਜ ਇੱਥੇ ਜਦ ਕੋਈ ਨਵਾਂ ਬੰਦਾ ਆਂਦਾ ਹੈ, ਕਿਸੇ ਵੀ ਤਰ੍ਹਾਂ ਆਂਦਾ, ਚਾਹੇ ਡੋਂਕੀ ਆਂਦਾ, ਚਾਹੇ ਵੈਸੇ ਕਾਗਜ਼ ਲਗਾ ਕੇ ਆਂਦਾ, ਉਸ ਦੇ ਲਈ ਅੱਜ ਇੱਥੇ ਹਾਲਾਤ ਕੀ ਹੈਗੇ ਨੇ?
ਇੱਥੋਂ ਦੇ ਹਾਲਾਤ ਮਾੜੇ ਨੇ ਜੀ।
ਜੀ।
ਸਪੈਸ਼ਲੀ ਇਹ ਹੈ ਕਿ ਜਰਮਨ ਦੇ ਵਿੱਚ ਚਲੋ ਮਾੜਾ ਮੋਟਾ ਕਿਤੇ ਕੰਮ ਮਿਲ ਜਾਂਦਾ। ਮੇਰੇ ਕੋਲ ਲੋਕੀ ਇੱਥੋਂ ਜਿਹੜੇ ਇੰਡੀਆ ਤੋਂ ਆਉਂਦੇ ਨੇ, ਮੇਰੇ ਕੋਲ ਆਉਂਦੇ ਨੇ, ਵਿਚਾਰੇ ਮਿੰਨਤਾਂ ਕੱਢਦੇ ਨੇ, 12-12 ਘੰਟੇ ਕੰਮ ਕਰਦੇ ਨੇ।
ਜੀ। ਜੀ। ਜੀ।
ਔਰ ਉਹਨਾਂ ਦੇ ਵਿੱਚ ਮੈਂ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਦੱਸ ਨਹੀਂ ਸਕਦਾ ਕਿ ਉਹਨੂੰ ਕਿੰਨੇ ਕੁ ਪੈਸੇ ਮਿਲਦੇ ਨੇ।
ਨਹੀਂ, ਕੀ ਮਿਲਦਾ? ਵੀ ਦੱਸੋ, ਸੱਚਾਈ ਦੱਸੋ, ਆਪਾਂ ਲੋਕਾਂ ਤੱਕ ਸੱਚਾਈ ਪਹੁੰਚਾਉਣਾ ਚਾਹੁੰਦੇ ਹਾਂ ਵੀ ਹਾਲਾਤ ਕੀ ਹੈ, ਕਿਉਂਕਿ ਲੋਕਾਂ ਨੂੰ ਹਰਾ ਹੀ ਹਰਾ ਨਜ਼ਰ ਆ ਰਿਹਾ, ਉਹ ਹਰੇ ਦੇ ਪਿੱਛੇ ਕੀ ਕਹਾਣੀ ਹੈ ਉਹ ਲੋਕਾਂ ਨੂੰ ਨਹੀਂ ਨਜ਼ਰ ਆ ਰਹੀ। ਆਪਾਂ ਉਹ ਜਿਹੜੀ ਉਹ ਕਹਾਣੀ ਹੈ ਪਰਦੇ ਦੇ ਪਿੱਛੇ ਵਾਲੀ, ਉਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਜਿਹੜੇ ਬੰਦੇ ਆਉਂਦੇ ਨੇ ਨਾ, ਉਹ ਦੇਖਦੇ ਨੇ 1 ਯੂਰੋ ਦਾ ਰੇਟ ਕੀ ਹੈਗਾ।
ਜੀ।
1 ਯੂਰੋ ਦਾ ਰੇਟ ਹੈਗਾ ਇਸ ਵਕਤ 91 ਰੁਪਈਏ।
ਬਿਲਕੁਲ ਠੀਕ ਹੈ।
ਉਹਨਾਂ ਨੇ ਯੂਰੋ ਦੇਖਣਾ ਹੈ।
ਜੀ।
ਇੱਥੇ ਜਦੋਂ ਕੋਈ ਬੰਦੇ ਆਪਣੇ ਆਉਂਦੇ ਨੇ ਨਾ, ਜਿਵੇਂ ਇੱਥੋਂ ਦੇ ਬੰਦੇ ਰਹਿਣ ਵਾਲੇ, ਜਿੰਨਾ ਕੋਈ ਵੀਜ਼ਾ ਹੈਗਾ, ਸਭ ਕੁਝ ਹੈਗਾ, ਉਹਨਾਂ ਨੂੰ 1 ਯੂਰੋ ਤੋਂ ਲੈ ਕੇ 100 ਯੂਰੋ ਵੀ ਮਿਲਦਾ।
ਜੀ।
ਉਹ ਜਿਹੜੇ ਆਪਣੇ ਬੰਦੇ ਨੇ ਨਾ, ਇਹਨਾਂ ਨੂੰ ਭਾਸ਼ਾ ਨਹੀਂ ਆਉਂਦੀ, ਇੱਕ ਤਰੀਕੇ ਦੇ ਗੂੰਗੇ ਨੇ।
ਹਾਂਜੀ, ਬਿਲਕੁਲ ਠੀਕ ਹੈ।
ਹੈਂ, ਇਹਨਾਂ ਨੂੰ 3 ਯੂਰੋ ਮਿਲਣੇ, ਹਿਸਾਬ ਲਾ ਲਓ 3 ਯੂਰੋ ਦੇ ਵਿੱਚ
ਬਿਲਕੁਲ ਠੀਕ ਹੈ। ਮੈਂ 100 ਤੋਂ ਇੱਕ ਨੂੰ 100 ਮਿਲਨੇ ਆ, ਇੱਕ ਨੂੰ 3 ਮਿਲਨੇ ਆ।
ਤਿੰਨ ਮਿਲਦੇ ਨੇ। ਉਹ 3 ਯੂਰੋ, 4 ਯੂਰੋ ਉਹ ਉਹਨਾਂ ਨੂੰ ਲੈਂਦੇ ਨੇ।
ਹਾਂ,
ਉਹ ਚਾਹੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਨੇ। ਉਹ ਨਾ
4 ਜ਼ੀਰੋ ਤੋਂ ਸਿਰਫ 400 ਰੁਪਇਆ ਹੀ ਹੋਇਆ। ਜਦੀ ਆਪਾਂ ਉੱਦਾਂ ਵੀ ਜਦੀ ਆਪਾਂ ਲਗਾਈਏ, ਇੰਡੀਆ ਦੇ ਹਿਸਾਬ ਨਾਲ ਵੀ ਲਗਾਈਏ ਤਾਂ ਸਿਰਫ 400 ਰੁਪਇਆ ਹੋਇਆ, ਤੇ ਇਸ ਤੋਂ ਜ਼ਿਆਦਾ ਤਾਂ ਇੰਡੀਆ 'ਚ ਦਿਹਾੜੀ ਮਿਲ ਜਾਂਦੀ ਹੈ। ਸਾਡੇ ਉੱਥੇ ਮਜ਼ਦੂਰ ਦੀ ਇਸ ਸਮੇਂ ਦਿਹਾੜੀ 600 ਕੁ ਰੁਪਇਆ ਚੱਲ ਰਹੀ ਹੈ।
ਇਸੇ ਤਰ੍ਹਾਂ ਹੀ ਹੈ। ਉਹ ਇਸ ਤਰ੍ਹਾਂ ਹੈ ਨਾ ਕਿ ਹੁਣ ਉਹ ਪਤਾ ਕੀ ਕਰਦੇ ਨੇ, ਹੁਣ ਉਹ ਵਾਪਸ ਵੀ ਨਹੀਂ ਜਾ ਸਕਦੇ।
ਬਿਲਕੁਲ ਨਹੀਂ ਜਾ ਸਕਦੇ, ਕਿਉਂਕਿ ਉਹ ਪੈਸੇ ਲਗਾ ਕੇ ਆਏ ਹੋਏ ਨੇ।
ਪੈਸੇ ਲਗਾ ਕੇ, ਲੱਖਾਂ ਰੁਪਏ ਲਗਾ ਕੇ ਆਏ ਨੇ।
ਹਾਂਜੀ।
ਉਹ ਫਿਰ ਕੋਸ਼ਿਸ਼ ਇਹੀ ਕਰਦੇ ਨੇ ਕਿ ਕਿਉਂ ਇਹ ਹੈ ਕਿ ਇੱਥੇ ਸੈਟਲ ਹੋਣ ਵਾਸਤੇ ਉਹਦੇ ਨਾ ਬੜਾ ਪੈਸਾ ਲੱਗਦਾ, ਤੇ ਉਹ ਫਿਰ ਉਹਨਾਂ ਨੂੰ ਪਤਾ ਇਹੋ ਜਿਹੀਆਂ ਨੌਕਰੀਆਂ ਕਰਨੀਆਂ ਪੈਂਦੀਆਂ ਨੇ। ਆ ਕੇ ਭਾਂਡੇ ਧੋਂਦੇ ਨੇ। ਮੇਰੇ ਕੋਲ ਬੰਦੇ ਆਉਂਦੇ ਨੇ, ਮੈਂ ਵਿਚਾਰਿਆਂ ਦੀ ਹੈਲਪ ਕਰਦਾ ਫਿਰ ਵੀ, ਹੈਂ। ਤੇ ਇਸ ਤਰੀਕੇ ਨਾਲ ਅਗਰ ਉਹਨਾਂ ਦਾ ਬੜਾ ਹੀ ਅੱਜ ਕੱਲ੍ਹ ਦਾ ਨਾ ਲੜਕੀਆਂ ਵੀ ਬੜੀਆਂ ਆ ਰਹੀਆਂ ਨੇ, ਉਹਨਾਂ ਨੂੰ ਵੈਸੇ ਆਉਣਾ ਨਹੀਂ ਚਾਹੀਦਾ ਇੱਥੇ, ਹੈਂ। ਉਹਨਾਂ ਨੂੰ ਉੱਥੇ ਅੱਜ ਕੱਲ੍ਹ ਇੰਡੀਆ ਦੀ ਇੰਨਾ ਕੰਮ ਹੈਗਾ, ਅੱਜ ਕੱਲ੍ਹ ਉੱਥੇ IT branch ਇੰਨੀ ਉੱਪਰ ਹੋ ਚੁੱਕੀ ਹੈ। ਇੱਕ ਮੈਂ ਤਾਂ ਇੱਕ ਚੱਕਰ ਹੈਗਾ, ਇੱਕ ਲੜਕੀ ਇੱਥੇ ਆਈ ਸੀਗੀ, ਉਹ ਵੀ ਜਲੰਧਰ ਤੋਂ ਹੀ ਸੀਗੀ।
ਜੀ।
ਉਹ ਜਲੰਧਰ ਤੋਂ ਅੱਛਾ ਕੰਮ ਕਰ ਰਹੀ ਸੀ ਤੇ ਉਹਨੂੰ ਨਾ ਅੱਛੀ ਪੇ ਮਿਲਦੀ ਸੀ। ਤੇ ਮੈਂ ਕਿਹਾ ਤੂੰ ਇੱਥੇ ਕਿਉਂ ਆਈ ਹੈ? ਕਹਿੰਦੀ ਜੀ ਮੈਂ ਤਾਂ ਬੜਾ ਸੁਣਿਆ ਸੀ ਕਿ ਬਾਹਰ ਬੜਾ ਮਿਲਦਾ ਹੈ। ਮੈਂ ਕਿਹਾ ਤੁਸੀਂ ਕਲਰਡ ਫੋਟੋ ਨਾ ਦੇਖੋ, ਇੱਥੇ ਕੰਮ ਕਰਨਾ ਪੈਂਦਾ ਹੈ।
ਬਿਲਕੁਲ।
ਤੇ ਜਿਹੜੇ ਪੈਸੇ ਜਿਹੜੇ ਨਾ, ਇਹ ਰਿਕਸ਼ਾ ਨੂੰ ਨਹੀਂ ਲੱਗੇ। ਹੈਂ, ਕੰਮ ਕਰੋਗੇ। ਹੁਣ ਉਹ ਹਿਸਾਬ ਲਾ ਲਓ, ਲੜਕੀ ਨਾ ਐਮਏ ਪੜ੍ਹੀ ਹੈ, ਮਾਸਟਰ ਕੀਤੀ ਹੋਈ ਸੀ।
ਬਿਲਕੁਲ।
ਮੈਨੂੰ ਕਹਿੰਦੀ, ਤੁਸੀਂ ਇੰਜ ਕਰੋ, ਮੈਨੂੰ ਤੁਸੀਂ ਚੱਕ ਦੇ ਤੁਸੀਂ 3 ਰੁਪਈਏ ਦੇ ਦਿਓ, 4 ਰੁਪਈਏ ਦੇ ਦਿਓ ਔਰ ਮੈਨੂੰ ਕੰਮ ਤੇ ਰੱਖ ਲਓ ਤੁਸੀਂ। ਹੈਂ, ਇਹ ਜੀ ਹਾਲਤ ਹੈ ਇੱਥੇ ਅੱਜ ਕੱਲ੍ਹ।
ਚਲੋ, thank you Tiwari Sahib.
Welcome.
ਇਹ ਸੀਗੇ ਅਸ਼ਵਨੀ ਕੁਮਾਰ ਤਿਵਾੜੀ ਜੀ। ਤੁਸੀਂ ਦੇਖੋ, ਹਾਲਾਤ ਦੇਖੋ, ਅਸੀਂ ਉਹੀ ਹਾਲਾਤ ਤੁਹਾਨੂੰ ਦਿਖਾਣਾ ਚਾਹੁੰਦੇ ਹਾਂ ਸਪੈਸ਼ਲੀ ਇਹਨਾਂ ਲੋਕਾਂ ਵੀ ਇਹ ਕੋਈ ਅੱਛੇ ਹਾਲਾਤ ਚੋਂ ਨਹੀਂ ਨਿਕਲੇ ਭਾਈ। ਜਦੋਂ ਇਹ ਆਏ ਸੀ, ਇੱਥੇ ਬਹੁਤ ਜ਼ਿਆਦਾ ਬੁਰੇ ਹਾਲਾਤ ਸੀਗੇ ਔਰ ਇਹਨਾਂ ਨੇ ਸ਼ਰਮ ਦੇ ਮਾਰੇ ਕਹਿ ਲਓ ਜਾਂ ਪੈਸੇ ਦੀ ਤੰਗੀ ਦੇ ਕਰਕੇ ਕਹਿ ਲਓ, ਇਹਨਾਂ ਨੇ ਰਾਤ ਦਿਨ ਮਿਹਨਤ ਕੀਤੀ ਤਾਂ ਜਾ ਕੇ ਅੱਜ ਇਹ ਇੱਥੇ ਸੈਟਲ ਹੈਗੇ ਆ। ਔਰ ਜਿਹੜਾ ਨਵਾਂ ਨੌਜਵਾਨ ਇੱਥੇ ਆਂਦਾ ਹੈ, ਕਿਸੇ ਵੀ ਤਰ੍ਹਾਂ ਆਂਦਾ, ਚਾਹੇ ਉਹ ਡੋਂਕੀ ਦੇ ਥਰੂ ਆਂਦਾ, ਚਾਹੇ ਉਹ ਪੇਪਰ ਲਗਾ ਕੇ ਆਂਦਾ, ਉਸ ਦੇ ਲਈ ਇੱਥੇ ਕੰਮ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਇੱਥੇ ਲੈਂਗੁਏਜ ਪ੍ਰੋਬਲਮ ਜਿਹੜੀ ਹੈ ਉਹ ਮੇਨ ਹੈਗੀ ਆ। ਇੱਥੇ ਜਰਮਨ ਦੀ ਆਪਣੀ ਲੋਕਲ ਲੈਂਗੁਏਜ ਹੈ, ਇੱਥੇ ਇੰਗਲਿਸ਼ ਵੀ ਜਿਹੜੀ ਹੈ ਉਹ ਨਹੀਂ ਚੱਲਦੀ, ਪੰਜਾਬੀ ਹਿੰਦੀ ਤਾਂ ਬੜੀ ਦੂਰ ਦੀ ਗੱਲ ਹੈ। ਲੈਂਗੁਏਜ ਪ੍ਰੋਬਲਮ ਕਰਕੇ ਉਹਨਾਂ ਨੂੰ ਬਹੁਤ ਘੱਟ ਪੈਸੇ ਦਿੱਤੇ ਜਾਂਦੇ ਨੇ, ਜਿਸ ਕਰਕੇ ਉਹਨਾਂ ਦੇ ਹਾਲਾਤ ਜਿਹੜੇ ਆ ਉਹ ਸੁਧਰਨੇ ਮਤਲਬ ਕਿ ਬੜੀ ਮੁਸ਼ਕਲ ਹੋ ਜਾਂਦੀ ਆ। ਪਰ ਕਿਉਂਕਿ ਸਾਡੇ ਉੱਥੇ ਲੋਕਾਂ ਨੂੰ ਪਤਾ ਨਹੀਂ ਹੈ, ਜਿਸ ਕਰਕੇ ਬਹੁਤ ਵੱਡੀ ਸੰਖਿਆ 'ਚ ਇੱਥੇ ਨੌਜਵਾਨ ਪਹੁੰਚ ਰਹੇ ਨੇ। ਮੈਂ ਦਿਨੇਸ਼ ਗੋਇਲ, DainikSavera TV ਲਈ ਫਰੈਂਕਫਰਟ, ਜਰਮਨ ਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।